ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਅੱਜ ਦੇ ਇਸ ਸ਼ੋਅ ਦੀ ਸ਼ੁਰੂਆਤ ਕਰਾਂਗੇ ਮਸ਼ਹੂਰ ਲੇਖਕ ਅਤੇ ਡਾਇਰੈਕਟਰ ਜਗਦੀਪ ਸਿੱਧੂ ਤੋਂ। ਤਾਂ ਪੰਜਾਬੀ ਲੇਖਕ ਅਤੇ ਡਾਇਰੈਕਟਰ ਦੇ ਵੱਲੋਂ ਪੰਜਾਬੀ ਇੰਡਸਟਰੀ ਨੂੰ ਢੇਰ ਸਾਰੀਆਂ ਸੁਪਰ ਹਿੱਟ ਫਿਲਮਾਂ ਦਿੱਤੀਆਂ ਗਈਆਂ ਨੇ। ਸੋ ਇਸ ਤੋਂ ਬਾਅਦ ਜਗਦੀਪ ਸਿੱਧੂ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ ਨੇ, ਪਰ ਇਸ ਦੇ ਬਾਵਜੂਦ ਜਗਦੀਪ ਸਿੱਧੂ ਦਾ ਇਹ ਜ਼ਰੂਰ ਮੰਨਣਾ ਹੈ ਕਿ ਹਜੇ ਵੀ ਉਹਨਾਂ ਨੂੰ ਹੰਡਣ ਦੇ ਲਈ ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਝੋਲੀ ਪੈਣ ਦੇ ਲਈ ਬਹੁਤ ਵੱਡੀਆਂ ਫਿਲਮਾਂ ਜਿਹੜੀਆਂ ਨੇ, ਜਿਨ੍ਹਾਂ ਦੀ ਉਡੀਕ ਉਹਨਾਂ ਦੇ ਵੱਲੋਂ ਜ਼ਰੂਰ ਕੀਤੀ ਗਈ ਸੀ। ਤੇ ਪਿਛਲੇ ਕੁਝ ਲੰਬੇ ਸਮੇਂ ਤੋਂ ਜਗਦੀਪ ਸਿੱਧੂ ਦੇ ਵੱਲੋਂ ਅਜਿਹੇ ਕੁਝ ਸਰਪ੍ਰਾਈਜ਼ ਦਾ ਕਹਿ ਸਕਦੇ ਹਾਂ ਕਿ ਸਾਰਿਆਂ ਦੇ ਨਾਲ ਸਾਂਝਾ ਕਰਨ ਦੀ ਉਡੀਕ ਜ਼ਰੂਰ ਕੀਤੀ ਜਾ ਰਹੀ ਸੀ, ਤੇ ਹੁਣ ਜਗਦੀਪ ਸਿੱਧੂ ਦੇ ਵੱਲੋਂ ਇਹ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜੋ ਨਾ ਸਿਰਫ ਜਗਦੀਪ ਹੋਰਾਂ ਦੇ ਲਈ ਮਾਣ ਵਾਲੀ ਗੱਲ ਹੈ ਬਲਕਿ ਪੂਰੇ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ ਕਿ ਪੰਜਾਬ ਦਾ ਲੇਖਕ ਅਤੇ ਡਾਇਰੈਕਟਰ ਇੱਕ ਅਜਿਹੀ ਫਿਲਮ ਲਿਖ ਗਿਆ ਜੋ bollywood ਇੰਡਸਟਰੀ ਦੀ ਫੇਮਸ ਅਤੇ ਸੁਪਰ ਹਿੱਟ ਫਿਲਮ ਮੰਨੀ ਜਾ ਰਹੀ ਹੈ। ਜੀ ਬਿਲਕੁਲ, ਗੱਲਬਾਤ ਕਰ ਰਹੇ ਹਾਂ ਸਨ ਆਫ ਸਰਦਾਰ the. Son of Sardar 2 ਨੂੰ ਜਗਦੀਪ ਸਿੱਧੂ ਦੇ ਵੱਲੋਂ ਲਿਖਿਆ ਗਿਆ ਤੇ ਇਸ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਖੁਦ ਸਾਂਝੀ ਕੀਤੀ ਗਈ ਹੈ। ਤਾਂ ਮੋਸ਼ਨ ਪੋਸਟਰ ਕਹਿ ਸਕਦੇ ਕਿ ਇਸ ਫਿਲਮ ਦਾ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਅਜੇ ਦੇਵਗਨ ਨੂੰ ਵੇਖਿਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਇਹ ਜ਼ਰੂਰ ਦੱਸ ਦਈਏ ਕਿ ਸਨ ਆਫ ਸਰਦਾਰ ਅਜਿਹੀ ਫਿਲਮ ਸੀ ਜਿਸ ਨੇ bollywood ਇੰਡਸਟਰੀ ਦੇ ਵਿੱਚ ਇੱਕ ਚੰਗੀ ਛਾਪ ਛੱਡੀ, ਨਾ ਸਿਰਫ bollywood ਦੇ ਵਿੱਚ ਬਲਕਿ ਕਹਿ ਸਕਦੇ ਕਿ ਪੰਜਾਬ ਵਾਸੀਆਂ ਦੇ ਲਈ ਵੀ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਇਸ ਫਿਲਮ ਦੇ ਵਿੱਚ ਜ਼ਰੂਰ ਦਿੱਤਾ ਗਿਆ ਸੀ ਸਰਦਾਰਾਂ ਦੇ ਨਾਮ ਦੇ ਉੱਤੋਂ। ਸੋ ਸੀਕੁਅਲ ਇਸ ਫਿਲਮ ਦਾ ਜਿਹੜਾ ਆ ਰਿਹਾ ਹੈ, ਤੇ ਇਹ ਫਿਲਮ ਦਾ ਸੀਕੁਅਲ ਜੇਕਰ ਕਿਸੇ ਦੀ ਝੋਲੀ ਪਿਆ ਹੈ ਤਾਂ ਮਸ਼ਹੂਰ ਲੇਖਕ ਅਤੇ ਡਾਇਰੈਕਟਰ ਜਗਦੀਪ ਸਿੱਧੂ ਦੀ ਝੋਲੀ ਪਿਆ ਹੈ। ਇਸ ਫਿਲਮ ਨੂੰ ਜਗਦੀਪ ਸਿੱਧੂ ਦੇ ਹੋਰਾਂ ਦੇ ਵੱਲੋਂ ਜਿਹੜਾ ਹੈ ਲਿਖਿਆ ਗਿਆ। ਤਾਂ ਇਹ ਜ਼ਰੂਰ ਦੱਸ ਦਈਏ ਕਿ ਫਿਲਮ ਜਿਹੜੀ ਹੈ 25 ਜੁਲਾਈ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਤੇ ਇੱਕ ਚੰਗਾ ਕਹਿ ਸਕਦੇ ਹਾਂ ਕਿ ਬਹੁਤ ਸੋਹਣਾ ਮੈਸੇਜ ਅਤੇ ਕੈਪਸ਼ਨ ਜਿਹੜਾ ਜਗਦੀਪ ਸਿੱਧੂ ਦੇ ਵੱਲੋਂ ਇਸ ਪੋਸਟਰ ਦੇ ਨਾਲ ਸਾਂਝਾ ਕੀਤਾ ਗਿਆ ਹੈ ਕਿ ਬੇਸ਼ੱਕ ਉਹਨਾਂ ਨੇ ਬਹੁਤ ਠੋਕਰਾਂ ਆਪਣੀਆਂ ਜ਼ਿੰਦਗੀ ਦੇ ਵਿੱਚ ਖਾਧੀਆਂ ਨੇ, ਪਰ ਇਸ ਦੇ ਬਾਵਜੂਦ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਦੀ ਝੋਲੀ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਬਾਅਦ, ਇੱਕ ਲੰਬੇ ਸਬਰ ਤੋਂ ਬਾਅਦ ਬਹੁਤ ਚੰਗਾ ਕਹਿ ਸਕਦੇ ਹਾਂ ਕਿ ਇਨਾਮ ਜਿਹੜਾ ਉਹ ਰੱਬ ਦੇ ਵੱਲੋਂ ਦਿੱਤਾ ਗਿਆ। ਇੱਕ ਖਾਸ ਸੁਨੇਹਾ ਉਹਨਾਂ ਨੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ। ਹਾਲਾਂਕਿ ਇਸ ਪੋਸਟ ਦੇ ਵਿੱਚ ਜਿਹੜਾ, ਇਸ ਲੰਬੇ ਚੌੜੇ ਪੋਸਟ ਦੇ ਵਿੱਚ ਭਾਵੁਕਤਾ, ਇਮੋਸ਼ਨ ਸਭ ਕੁਝ ਜਿਹੜਾ ਹੈ ਉਹ ਜਗਦੀਪ ਸਿੱਧੂ ਦਾ ਜ਼ਰੂਰ ਝਲਕਦਾ ਹੋਇਆ ਦਿਖਾਈ ਦਿੱਤਾ ਹੈ। ਸੋ ਕਹਿ ਸਕਦੇ ਹਾਂ ਕਿ ਨਾ ਸਿਰਫ ਜਗਦੀਪ ਸਿੱਧੂ ਦੇ ਲਈ ਬਲਕਿ ਪੂਰੇ ਪੰਜਾਬ ਦੇ ਲਈ ਇਹ ਮਾਣ ਵਾਲੀ ਗੱਲ ਹੈ। ਗੱਲਬਾਤ ਕਰਦੇ ਹਾਂ ਹੁਣ ਕਾਮੇਡੀਅਨ ਹਾਰਬੀ ਸੰਘਾ ਦੀ। ਹਾਰਬੀ ਸੰਘਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ। ਕਹਿ ਸਕਦੇ ਹਾਂ ਕਿ ਕੋਈ ਵੀ ਫਿਲਮ ਅਜਿਹੀ ਨਹੀਂ ਹੈ ਜਿਸ ਦੇ ਵਿੱਚ ਹਾਰਬੀ ਸੰਘਾ ਨਾ ਹੋਣ ਜਾਂ ਉਹਨਾਂ ਦੇ ਵੱਲੋਂ ਕੋਈ ਵੀ ਫਿਲਮ ਜਿਹੜੀ ਹੈ ਅਧੂਰੀ ਜ਼ਰੂਰ ਕਹੀ ਜਾਂਦੀ ਹੈ। ਤਾਂ ਇਸ ਦੇ ਬਾਵਜੂਦ ਹੁਣ ਹਾਰਬੀ ਸੰਘਾ ਇੱਕ ਨਵੀਂ ਫਿਲਮ ਲੈ ਕੇ ਆ ਰਹੇ ਨੇ, ਸਪੋਰਟਿੰਗ ਕਾਸਟ ਦੇ ਵਜੋਂ ਲੈ ਕੇ ਆ ਰਹੇ ਨੇ, ਜਿਸ ਦਾ ਨਾਮ ਹੈ ਸਿੰਘ ਵਰਸਸ ਕੌਰ। ਤਾਂ BTS videos ਜਿਹੜੀਆਂ ਨੇ ਉਹ ਹਾਰਬੀ ਸੰਘਾ ਦੇ ਵੱਲੋਂ ਸ਼ਹਿਨਾਜ਼ ਤੇ ਗਿੱਪੀ ਗਰੇਵਾਲ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਵੀਡੀਓ ਦੇ ਵਿੱਚ ਮਸਤੀ ਭਰਿਆ ਅੰਦਾਜ਼ ਹਾਰਬੀ ਸੰਘਾ ਦਾ ਦੇਖਿਆ ਜਾ ਰਿਹਾ। ਤੇ ਜ਼ਰੂਰ ਦੱਸ ਦਈਏ ਕਿ ਸ਼ਹਿਨਾਜ਼ ਗਿੱਲ ਦੀ ਇੱਕ ਕੁੜੀ ਫਿਲਮ ਆ ਰਹੀ ਹੈ ਤੇ ਇਸ ਦੇ ਬਾਵਜੂਦ ਸਿੰਘ ਵਰਸਸ ਕੌਰ 2 ਵੀ ਆ ਰਹੀ ਹੈ ਤੇ ਇਸ ਦੀ ਜਾਣਕਾਰੀ ਹਾਸੇ ਮਜ਼ਾਕ ਦੇ ਨਾਲ ਹਾਰਬੀ ਸੰਘਾ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ ਵੀਡੀਓ।
ਮੈਂ ਪਹੁੰਚਿਆ। ਭਾਈ, ਕਿਹੜੀ ਫਿਲਮ ਹੈ ਇਹ? ਕਿਹੜੀ ਫਿਲਮ ਹੈ?
ਇੱਕ ਕੁੜੀ।
ਨਹੀਂ, ਇਧਰ ਆ।
Singh versus Kaur 2।
ਕੀ ਬਾਤ ਹੈ, ਕੀ ਬਾਤ, ਕੀ ਬਾਤ ਹੈ, ਮਜ਼ਾ ਆ ਗਿਆ। ਪਿੱਛੇ ਇੱਕ ਕੁੜੀ ਹੈ, ਇਧਰ ਸਿੰਘ ਵਰਸਸ ਕੌਰ।
ਅਰੇ, ਮੈਂ ਕੌਰ ਵੀ ਹੂੰ।
ਆਹੋ, ਮੈਂ ਦੋਨਾਂ ਫਿਲਮਾਂ ਨਾਲ ਲਿਆ ਔਰ ਮੈਂ ਬੜਾ ਲੱਕੀ ਹਾਂ, ਮੈਂ ਦੋਨਾਂ ਨਾਲ ਹੀ ਕੰਮ ਕਰ ਰਿਹਾ।
ਹੁਣ ਜਿੱਧਰ ਟਾਈਮ ਹੈਗਾ, ਆਪਾਂ ਸੀਨ ਕਰ ਲਈਏ।
Love you ਭਾਈ। ਪੱਕਾ।
ਗੱਲਬਾਤ ਕਰਦੇ ਹਾਂ ਗੁਰਪ੍ਰੀਤ ਘੁੱਗੀ ਦੀ। ਗੁਰਪ੍ਰੀਤ ਘੁੱਗੀ ਜਿੱਥੇ ਇੱਕ ਪਾਸੇ ਇੱਕ ਚੰਗੇ ਐਕਟਰ ਨੇ, ਉਸਦੇ ਬਾਵਜੂਦ ਉਹ ਚੰਗੇ ਕਾਮੇਡੀਅਨ ਰੋਲਸ ਵੀ ਨਿਭਾਉਂਦੇ ਹੋਏ, ਕਾਮੇਡੀ ਰੋਲਸ ਵੀ ਨਿਭਾਉਂਦੇ ਹੋਏ ਨਜ਼ਰ ਆਏ ਤੇ ਇਸ ਦੇ ਨਾਲ ਹੀ ਇੱਕ ਚੰਗੇ, ਕਹਿ ਸਕਦੇ ਕਿ ਸਿਆਣਪ ਭਰੇ ਰੋਲ ਜਾਂ ਇੱਕ ਚੰਗੇ ਸੁਨੇਹੇ ਵਾਲੇ ਕਿਰਦਾਰ ਉਹਨਾਂ ਦੀ ਝੋਲੀ ਹਮੇਸ਼ਾ ਪੈਂਦੇ ਹੋਏ ਜ਼ਰੂਰ ਨਜ਼ਰ ਆਏ ਨੇ। ਬੇਸ਼ੱਕ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਆਪਣੇ ਕਾਮੇਡੀ ਵਾਲੇ ਕਿਰਦਾਰਾਂ ਤੋਂ ਸਾਰਿਆਂ ਨੂੰ ਆਪਣੇ ਵੱਲੋਂ ਇੰਪ੍ਰੈਸ ਜ਼ਰੂਰ ਕੀਤਾ, ਪਰ ਇਸ ਦੇ ਬਾਵਜੂਦ ਉਹਨਾਂ ਨੇ ਇੱਕ ਚੰਗੇ ਸੁਨੇਹੇ, ਕਹਿ ਸਕਦੇ ਹਾਂ ਕਿ ਇੱਕ ਸਿਆਣਪ ਭਰੇ ਅੰਦਾਜ਼ ਦੇ ਨਾਲ ਵੀ ਹਰ ਕਿਸੇ ਨੂੰ ਆਪਣੇ ਵੱਲ ਜ਼ਰੂਰ ਖਿੱਚਿਆ। ਬੇਸ਼ੱਕ ਉਹਨਾਂ ਦੀ ਮਸਤਾਨੇ ਫਿਲਮ ਦਾ ਜ਼ਿਕਰ ਕਰ ਲਈਏ, ਬੇਸ਼ੱਕ ਅਕਾਲ ਫਿਲਮ ਦਾ ਜ਼ਿਕਰ ਕਰ ਲਈਏ, ਪਰ ਇਸ ਦੇ ਬਾਵਜੂਦ ਗੁਰਪ੍ਰੀਤ ਘੁੱਗੀ ਨੇ ਹੁਣ ਮਿਸਟਰ ਐਂਡ ਮਿਸਿਸ 420 ਅਗੇਨ ਦੇ ਵਿੱਚ ਇੱਕ ਕਾਮੇਡੀਅਨ ਦਾ ਕਿਰਦਾਰ, ਕਹਿ ਸਕਦੇ ਹਾਂ ਕਿ ਜ਼ਰੂਰ ਨਿਭਾਇਆ ਹੈ। ਤਾਂ ਉਸ ਦੀ ਉਡੀਕ ਜਿਹੜੀ ਹੈ ਹੁਣ ਸਾਰਿਆਂ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਫਿਲਮ ਜਿਹੜੀ ਹੈ 27 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ ਤੇ ਉੱਥੇ ਹੀ ਗੁਰਪ੍ਰੀਤ ਘੁੱਗੀ ਅੱਜ ਆਪਣਾ ਜਨਮ ਦਿਨ ਮਨਾਉਂਦੇ ਹੋਏ ਨਜ਼ਰ ਆਏ ਨੇ। ਗੁਰਪ੍ਰੀਤ ਘੁੱਗੀ ਦਾ ਜਨਮ ਦਿਨ ਹੈ ਤੇ ਇਸ ਖਾਸ ਮੌਕੇ ਦੇ ਉੱਤੇ ਉਹਨਾਂ ਨੇ ਕੇਕ ਕੱਟਿਆ ਹੈ। ਇਹ ਖੁਸ਼ੀ ਭਰੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਟ੍ਰੈਂਡ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਆਓ ਦੇਖ ਲੈਂਦੇ ਹਾਂ ਖੂਬਸੂਰਤ video।
To you.
Happy birthday ਓਏ, ਹੈਪੀ Birthday ਓਏ, ਓਏ ਹੈਪੀ ਓਏ।
Birthday to you. Happy birthday to.
Punjabi ਗਾਇਕਾ ਅਫਸਾਨਾ ਖਾਨ ਫਿਲਹਾਲ ਆਪਣੇ ਲਾਈਵ ਸ਼ੋਜ਼ ਦੇ ਵਿੱਚ ਬਿਜ਼ੀ ਹੈ। ਲਗਾਤਾਰ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਕਨਸਰਟ ਕੀਤਾ ਜਾਂਦਾ ਹੈ ਤੇ ਇਸੇ ਦੇ ਵਿਚਕਾਰ ਉਹ ਆਪਣੇ ਕਨਸਰਟ ਜਾਂ ਲਾਈਵ ਸ਼ੋਅ ਦੇ ਵਿੱਚ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਨਾਲ ਗਾਇਆ ਹੋਇਆ ਗੀਤ ਜ਼ਰੂਰ ਗਾਉਂਦੀ ਹੈ, ਕਿਉਂਕਿ ਕਹਿ ਸਕਦੇ ਹਾਂ ਕਿ ਅਫਸਾਨਾ ਨੂੰ ਵੀ ਇਸ ਗੀਤ ਦੇ ਨਾਲ ਇੱਕ ਚੰਗੀ ਪਛਾਣ ਜ਼ਰੂਰ ਮਿਲੀ ਸੀ ਤੇ ਇਸ ਗੀਤ ਨੂੰ ਓਨਾ ਹੀ ਹੱਲਾਸ਼ੇਰੀ ਦੇ ਨਾਲ ਸਾਰਿਆਂ ਦੇ ਵੱਲੋਂ ਜ਼ਰੂਰ ਪਸੰਦ ਕੀਤਾ ਜਾਂਦਾ। ਤਾਂ ਬਹੁਤ ਖੂਬਸੂਰਤ ਵੀਡੀਓ ਅਫਸਾਨਾ ਖਾਨ ਦੀ ਸਾਹਮਣੇ ਆਈ ਹੈ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਗਾਇਆ ਹੋਇਆ ਗੀਤ ਹੈ। ਇਸ ਗੀਤ ਨੂੰ ਇੱਕ ਵਾਰ ਫਿਰ ਤੋਂ ਅਫਸਾਨਾ ਖਾਨ ਆਪਣੇ ਲਾਈਵ ਸ਼ੋਅ ਦੇ ਵਿੱਚ ਗਾਉਂਦੀ ਹੋਈ ਨਜ਼ਰ ਆਈ ਹੈ। ਤਾਂ ਇੱਕ ਖੂਬਸੂਰਤ ਵੀਡੀਓ ਕਰਦੇ ਆ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ।
ਕੰਮ ਕਰਦਾ ਰੋਬ ਜੱਟ ਦਾ, ਜਿੱਥੇ ਕੰਮ ਕਰਦੇ ਰੋਬ ਜੱਟ ਦਾ, ਉਹ ਪੈਸਾ ਨਾ ਕਰੋੜਾਂ ਤੇ ਲੱਖਾਂ ਕਰਦਾ ਚੰਗਾ ਸ਼ਰਿਆਮ।
ਪੰਜਾਬੀ ਗਾਇਕ ਕਰਨ ਸੈਂਬੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਹਿ ਸਕਦੇ ਹਾਂ ਕਿ ਗਾਇਕੀ ਤੋਂ ਬਾਅਦ, ਆਪਣੇ ਗਾਣੇ ਦੇਣ ਤੋਂ ਬਾਅਦ ਹੁਣ ਲਾਈਵ ਸ਼ੋਜ਼ ਦੇ ਵਿੱਚ ਬਿਜ਼ੀ ਨੇ। ਉਹਨਾਂ ਨੇ ਬਹੁਤ ਸੋਹਣੇ ਗਾਣੇ ਕਹਿ ਸਕਦੇ ਕਿ ਇੰਡਸਟਰੀ ਨੂੰ ਜ਼ਰੂਰ ਦਿੱਤੇ ਨੇ ਤੇ ਫਿਲਹਾਲ ਉਹਨਾਂ ਦੇ ਵੱਲੋਂ back to back live shows ਕੀਤੇ ਜਾ ਰਹੇ ਨੇ। ਉਹਨਾਂ ਦੇ ਲਾਈਵ ਸ਼ੋਜ਼ ਨੂੰ ਵੀ ਬਹੁਤ ਪਸੰਦ ਕੀਤਾ ਜਾਂਦਾ। ਉਹਨਾਂ ਦੀ ਆਵਾਜ਼ ਨੂੰ ਕਹਿ ਸਕਦੇ ਹਾਂ ਕਿ ਚੰਗਾ ਹੁਲਾਰਾ ਜਾਂ ਹੱਲਾਸ਼ੇਰੀ ਜ਼ਰੂਰ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵੱਲੋਂ ਖਾਸ ਤੌਰ ਤੇ ਦਿੱਤੀ ਜਾਂਦੀ ਹੈ। ਤੇ ਇਸ ਦੇ ਵਿਚਕਾਰ ਕਰਨ ਸੈਂਬੀ ਦੇ ਵੱਲੋਂ ਆਪਣਾ ਫੇਮਸ ਗੀਤ ਫੋਟੋ ਗਾਇਆ ਗਿਆ। ਲਾਈਵ ਇਹ ਗੀਤ ਉਹਨਾਂ ਨੇ ਆਪਣੀ ਆਡੀਅੰਸ ਦੇ ਨਾਲ ਸਾਂਝਾ ਕੀਤਾ ਹੈ। ਤਾਂ ਜਿੱਥੇ ਇੱਕ ਪਾਸੇ ਤਾੜੀਆਂ ਦੇ ਨਾਲ ਕਰਨ ਸੈਂਬੀ ਨੂੰ ਹੱਲਾਸ਼ੇਰੀ ਦਿੱਤੀ ਗਈ ਹੈ, ਦੂਜੇ ਪਾਸੇ ਉਹਨਾਂ ਦੇ ਗੀਤ ਦੀ ਉਡੀਕ ਜਿਹੜੀ ਹੈ ਉਸ ਆਡੀਅੰਸ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਤਾਂ ਕਰਨ ਸੈਂਬੀ ਨੇ ਇੱਕ ਖੂਬਸੂਰਤ ਗੀਤ ਜੋ ਸਾਰਿਆਂ ਦੇ ਨਾਲ ਸਾਂਝਾ ਕੀਤਾ, ਆਓ ਸੁਣਦੇ ਹਾਂ ਖੂਬਸੂਰਤ ਵੀਡੀਓ।
ਕਰਾਂਗੇ ਦੀਵਾਨਾ ਜਿਹਾ ਕਰ ਮੈਨੂੰ ਛੱਡਿਆ, ਮੈਂ ਤੇਰੇ ਬਿਨਾਂ ਰੱਖ ਨਾ ਸਕਾਂ। ਫੋਟੋ ਤੇਰੀ ਬਟੂਏ ਚ ਪਾਈ ਫਿਰਾਂ, ਪਰ ਤੈਨੂੰ ਕਹਿ ਨਾ ਸਕਾਂ। ਦੀਵਾਨਾ ਜਿਹਾ ਕਰ ਮੈਨੂੰ ਛੱਡਿਆ, ਮੈਂ ਤੇਰੇ ਬਿਨਾਂ ਰਹਿ ਨਾ ਸਕਾਂ। ਫੋਟੋ ਤੇਰੀ ਬਟੂਏ ਚ ਪਾਈ ਫਿਰਾਂ, ਪਰ ਤੈਨੂੰ ਕਹਿ ਨਾ ਸਕਾਂ। ਮੇਰੀ ਗੁੱਡ ਮਾਰਨਿੰਗ ਤੂੰ ਐ, ਮੇਰੀ ਗੁੱਡ ਨਾਈਟ ਵੀ ਤੂੰ। ਇਹ ਦੁਨੀਆ ਰੋਂਗ ਲੱਗੇ, ਮੇਰੇ ਲਈ ਰਾਈਟ ਵੀ ਤੂੰ। ਤੂੰ ਬਣ ਮੇਰੀ ਜਾਨ ਕੁੜੇ, ਦੀਵਾਨਾ ਨਿਰਮਾਨ ਕੁੜੇ। ਤੂੰ ਬਣ ਮੇਰੀ ਜਾਨ ਕੁੜੇ, ਦੀਵਾਨਾ ਨਿਰਮਾਨ ਕੁੜੇ। ਨਾ ਕਰ ਨੁਕਸਾਨ ਕੁੜੇ, ਮੈਂ ਦੇਖਾਂ ਤੇਰੀ ਫੋਟੋ ਸੌ ਸੌ ਵਾਰ ਕੁੜੇ।
ਪੰਜਾਬੀ ਗਾਇਕ, ਅਦਾਕਾਰ ਤੇ ਲੇਖਕ Satinder Sartaaj ਕਿਸੇ ਵੀ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ ਨੇ। ਜਿੱਥੇ ਉਹ ਇੱਕ ਚੰਗੇ ਗਾਇਕ ਨੇ, ਅਦਾਕਾਰ ਨੇ, ਪਰ ਇਸ ਦੇ ਬਾਵਜੂਦ ਸਭ ਤੋਂ ਪਹਿਲਾਂ ਇੱਕ ਵੱਡੇ ਜਾਂ ਬਹੁਤ ਚੰਗੇ ਲੇਖਕ ਵੀ ਨੇ। ਇਸੇ ਦੌਰਾਨ Satinder Sartaaj ਫਿਲਹਾਲ ਦੇ ਵੱਲੋਂ ਉਹਨਾਂ ਦੇ ਵੱਲੋਂ ਇੱਕ ਪੋਇਟਰੀ ਸੈਸ਼ਨ ਰੱਖਿਆ ਗਿਆ। ਸਾਰਿਆਂ ਦੇ ਨਾਲ ਇਸ ਪੋਇਟਰੀ ਸੈਸ਼ਨ ਦੇ ਵਿੱਚ ਆਪਣੀ ਕਲਮ ਦਾ ਜਾਂ ਕਹਿ ਸਕਦੇ ਕਿ ਆਪਣੀ ਲਿਖਤੀ ਦਾ ਜ਼ਿਕਰ ਜ਼ਰੂਰ ਕੀਤਾ ਗਿਆ। ਤਬਸਰਾ ਜਿਸ ਨੂੰ ਨਾਮ ਦਿੱਤਾ ਗਿਆ ਤੇ ਤਬਸਰਾ ਦੇ ਸੈਸ਼ਨ ਦੇ ਵਿੱਚ ਉਹਨਾਂ ਨੇ ਬਹੁਤ ਖੂਬਸੂਰਤ ਪੋਇਟਸ ਕਹਿ ਸਕਦੇ ਹਾਂ ਕਿ ਪੋਇਮਸ ਜਿਹੜੀਆਂ ਨੇ ਉਹ ਸਾਰਿਆਂ ਦੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਨੇ। ਤੇ ਇਸ ਦੇ ਵਿਚਕਾਰ ਉਹਨਾਂ ਦੇ ਇਹਨਾਂ ਬੋਲਾਂ ਨੂੰ ਜਿਹੜਾ ਕਾਫੀ ਤਾਰੀਫ ਜ਼ਰੂਰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਬਹੁਤ ਸੋਹਣਾ ਸੈਸ਼ਨ ਉਹਨਾਂ ਦੇ ਵੱਲੋਂ ਰੱਖਿਆ ਗਿਆ, ਜਿਸ ਦਾ ਐਪੀਸੋਡ ਉਹਨਾਂ ਨੇ ਆਪਣੇ ਪ੍ਰੋਫਾਈਲ ਤੇ ਵੀ ਸਾਂਝਾ ਕੀਤਾ ਤੇ ਇਸ ਦੇ ਨਾਲ ਹੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਰ ਕਈ ਕਲਾਕਾਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ Satinder Sartaaj ਦੀ ਇਸ ਪੋਇਟਰੀ ਨੂੰ ਸਾਰਿਆਂ ਦੇ ਨਾਲ ਸਾਂਝਾ ਜ਼ਰੂਰ ਕੀਤਾ ਗਿਆ। ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਵੀ ਸਾਰਿਆਂ ਦੇ ਨਾਲ ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਏ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਪ੍ਰੀਤ ਸੰਘਰੇੜੀ, ਬੰਟੀ ਬੈਂਸ ਤੇ ਕੁਲਵਿੰਦਰ ਬਿੱਲਾ ਨਜ਼ਰ ਆ ਰਹੇ ਨੇ। ਤਿੰਨਾਂ ਦੇ ਵੱਲੋਂ ਸਾਰਿਆਂ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਅੱਜ ਉਹ ਇਕੱਠਾ ਹੋਏ ਨੇ ਇੱਕ ਫਿਲਮ ਦੇ ਲਈ, ਜਿਸ ਨੂੰ ਲਿਖਿਆ ਪ੍ਰੀਤ ਸੰਘਰੇੜੀ ਦੇ ਵੱਲੋਂ। ਤਾਂ ਪ੍ਰੀਤ ਸੰਘਰੇੜੀ ਇੱਕ ਚੰਗੇ, ਜਿੱਥੇ ਇੱਕ ਪਾਸੇ ਲੇਖਕ ਨੇ, ਉਹਨਾਂ ਦੇ ਵੱਲੋਂ ਕਈ ਸਾਰੇ ਗੀਤ ਜਿਹੜੇ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ ਨੇ। ਇਸ ਦੇ ਵਿਚਕਾਰ ਉਹਨਾਂ ਨੇ ਫਿਲਮ ਲਿਖ ਦਿੱਤੀ ਹੈ। ਹਾਲਾਂਕਿ ਉਸ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਕਿਹੜੀ ਫਿਲਮ ਹੈ, ਕਦੋਂ ਰਿਲੀਜ਼ ਹੋਣੀ ਹੈ, ਪਰ ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਸ ਫਿਲਮ ਨੂੰ ਪ੍ਰੀਤ ਸੰਘਰੇੜੀ ਲਿਖਿਆ ਹੈ ਤੇ ਬੰਟੀ ਬੈਂਸ ਵੀ ਉਸ ਫਿਲਮ ਦਾ ਹਿੱਸਾ ਜ਼ਰੂਰ ਹੋ ਸਕਦੇ ਨੇ ਤੇ ਇਸ ਦੇ ਨਾਲ ਹੀ ਕੁਲਵਿੰਦਰ ਬਿੱਲਾ ਵੀ ਇਸ ਫਿਲਮ ਦਾ ਹਿੱਸਾ ਨੇ। ਤਾਂ ਇਹ ਜ਼ਰੂਰ ਦੱਸ ਦਈਏ ਕਿ ਇਸ ਦੇ ਨਾਲ ਹੀ ਉਹਨਾਂ ਨੇ ਰਣਜੀਤ ਬਾਵਾ ਤੇ ਬੰਟੀ ਬੈਂਸ ਦੀ ਅਪਕਮਿੰਗ EP ਦੀ ਵੀ ਤਾਰੀਫ ਕੀਤੀ ਹੈ ਤੇ ਸਾਰਿਆਂ ਨੂੰ ਇਹ ਗੀਤ ਜਿਹੜੇ ਨੇ ਉਹ 20 ਜੂਨ ਨੂੰ ਸੁਣਨ ਦੇ ਲਈ ਅਪੀਲ ਕੀਤੀ ਹੈ। ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।